ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਪੈਨਸ਼ਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਪੈਨਸ਼ਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ।
ਸਾਡਾ ਹੱਕ ਇੱਥੇ ਰੱਖ,
ਇੱਥੇ ਰੱਖ, ਇੱਥੇ ਰੱਖ।
ਜੋ ਹਿਟਲਰ ਕੀ ਚਾਲ ਚਲੇਗਾ, ਜੋ ਹਿਟਲਰ ਕੀ ਚਾਲ ਚਲੇਗਾ,
ਉਹ ਕੁੱਤੇ ਕੀ ਮੌਤ ਮਰੇਗਾ। ਉਹ ਕੁੱਤੇ ਕੀ ਮੌਤ ਮਰੇਗਾ।
ਕੱਚੇ ਕਾਮੇ ਪੱਕੇ ਕਰੋ, ਡੇਲੀ ਵੇਜ ਦਿਹਾੜੀ ਕਾਮੇ ਪੱਕੇ ਕਰੋ, ਆਸ਼ਾ ਆਂਗਨਵਾੜੀ ਮੁਲਾਜ਼ਮਾਂ ਪੱਕੇ ਕਰੋ, ਆਸ਼ਾ ਮਿਡ ਡੇ ਮੀਲ ਕੁੱਕਾਂ ਪੱਕੀਆਂ ਕਰੋ, ਘੱਟੋ ਘੱਟ ਉਜਰਤ।
ਪੱਕੇ ਕਰੋ, ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ।
ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਰਜਿੰਦਰ ਕੌਰ ਬੱਬੂ। ਪੰਜਾਬ ਯੂਟੀ ਮੁਲਾਜ਼ਮ ਤੇ ਸਾਂਝਾ ਫਰੰਟ ਦੇ ਆਗੂਆਂ ਨਰਿੰਦਰ ਗੋਲੀ, ਕੰਵਰ ਰਕੇਸ਼, ਰਜਤ ਮਹਾਜਨ ਤੇ ਸਤੀਸ਼ ਕੁਮਾਰ ਦੀ ਅਗਵਾਈ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਰੈਸਟ ਹਾਊਸ ਮੁਕੇਰੀਆਂ ਵਿਖੇ ਇਕੱਠੇ ਹੋਏ ਤੇ ਉਹਨਾਂ ਨੇ ਮਾਤਾ ਰਾਣੀ ਚੌਂਕ ਵਿਖੇ ਪਹੁੰਚ ਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧੀ ਬਜਟ ਦੀਆਂ ਕਾਪੀਆਂ ਫੂਕੀਆਂ। ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇੱਕ ਇਸ ਮੌਕੇ ਬੋਲਦਿਆਂ ਉਪਰੋਕਤ ਆਗੂਆਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਮੌਜੂਦਾ ਬਜਟ ਵਿੱਚ ਨਾ ਤਾਂ ਪੈਨਸ਼ਨਾਂ ਦੇ ਬਕਾਏ, ਨਾ ਹੀ ਦੋ .59 ਦਾ ਕੋਈ ਜ਼ਿਕਰ ਕੀਤਾ ਤੇ ਨਾ ਹੀ ਡੀਏ ਦਿੱਤਾ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਤੇ ਨਾ ਹੀ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਦੇ ਵੱਲ ਕੋਈ ਧਿਆਨ ਦਿੱਤਾ। ਇਹ ਬਜਟ ਅੱਜ ਤੱਕ ਦੇ ਪੇਸ਼ ਕੀਤੇ ਗਏ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਨਿਕੰਮਾ ਬਜਟ ਸਾਬਿਤ ਹੋਇਆ ਹੈ, ਜਿਸ ਨਾਲ ਪੰਜਾਬ ਦੇ ਮੁਲਾਜ਼ਮਾਂ ਵਿੱਚ ਘੋਰ ਨਿਰਾਸ਼ਾ ਦਾ ਆਲਮ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਬਜਟ ਪੂਰੀ ਤਰ੍ਹਾਂ ਨਾਲ ਮੁਲਾਜ਼ਮ ਵਿਰੋਧੀ ਬਜਟ ਹੈ ਤੇ ਅਸੀਂ ਇਸ ਬਜਟ ਦੀ ਘੋਰ ਨਿਖੇਧੀ ਕਰਦੇ ਹਾਂ। ਉਹਨਾਂ ਇਹ ਵੀ ਕਿਹਾ ਹੈ ਕਿ ਆਪਣੇ ਆਪ ਨੂੰ ਆਮ ਆਦਮੀ ਕਹਾਉਣ ਵਾਲੇ ਮੁੱਖ ਮੰਤਰੀ ਤੇ ਉਹਨਾਂ ਦੇ ਮੰਤਰੀ ਆਮ ਆਦਮੀਆਂ ਤੇ ਮੁਲਾਜ਼ਮਾਂ ਨਾਲ ਮਿਲਣ ਤੋਂ ਵੀ ਭੱਜਦੇ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਹੈ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ ਤੇ ਆਉਣ ਵਾਲੀਆਂ ਚੋਣਾਂ ਵਿੱਚ ਪੰਜਾਬ ਸਰਕਾਰ ਨੂੰ ਇਸ ਦੀ ਭਾਰੀ ਕੀਮਤ ਚੁਕਾਉਣੀ ਪਵੇਗੀ। ਇਸ ਮੌਕੇ ਮਨਜੀਤ ਸਿੰਘ, ਬਲਵਿੰਦਰ ਟਾਕ, ਬ੍ਰਿਜ ਮੋਹਨ ਲੈਕ, ਰਜੇਸ਼ ਕੁਮਾਰ, ਸੰਦੀਪ ਕੌਸ਼ਲ, ਅਨਿਲ ਕੁਮਾਰ, ਹਰਿੰਦਰ ਸਿੰਘ, ਅਮਰਦੀਪ ਸਿੰਘ, ਸੁਰੇਸ਼ ਲੋਹਗੜ੍ਹ, ਕਮਲਜੀਤ ਸਿੰਘ, ਲਖਵਿੰਦਰ ਸਿੰਘ, ਜਸਵੀਰ ਸਿੰਘ, ਪ੍ਰਮੋਦ ਸਿੰਘ, ਪ੍ਰਿੰਸੀਪਲ ਦਵਿੰਦਰ ਸਿੰਘ, ਕ੍ਰਿਸ਼ਨ ਗੋਪਾਲ, ਤਰਸੇਮ ਸਿੰਘ, ਭਗਵਾਨ ਸਿੰਘ, ਓਂਕਾਰ ਸਿੰਘ, ਅਸ਼ੋਕ ਕੁਮਾਰ, ਮਨਜੀਤ ਸਿੰਘ, ਇੰਦਰ, ਸੁਖਦੀਪ ਸਿੰਘ, ਵਰਿੰਦਰ ਸੈਣੀ ਤੇ ਕਿਰਨ ਬਾਲਾ ਆਦਿ ਸੰਘਰਸ਼ੀ ਸਾਥੀ ਹਾਜ਼ਰ ਸਨ।
ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਵਿੱਤ ਮੰਤਰੀ ਹਾਏ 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 ਹਾਏ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੋ ਹਿਟਲਰ ਕੀ ਚਾਲ ਚਲੇਗਾ, ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਨਹੀਂ ਮਨਜ਼ੂਰ, ਐਨਪੀਐਸ ਨਹੀਂ ਮਨਜ਼ੂਰ,
ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਪੀਪਾ ਬਜਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲੀ ਬਜਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲੀ ਪੀਪਾ ਬਜਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਸ਼ਾ ਤੇ ਫੈਸਿਲਿਟੇਟਰਾਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਮਿਡ ਡੇ ਮੀਲ ਵਰਕਰਾਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਜੰਗਲਾਤ ਕਾਮਿਆਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਕੱਚੇ ਦਿਹਾੜੀਦਾਰ ਡੇਲੀ ਵੇਜ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਡੇਲੀ ਵੇਜ ਦਿਹਾੜੀ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਜੀ ਜੀ। ਅੱਜ ਅਸੀਂ ਜੋ ਹੈ ਪੰਜਾਬ ਸਰਕਾਰ ਨੇ ਬਜਟ ਆਪਣਾ ਪੇਸ਼ ਕੀਤਾ ਹੈ, ਉਸ ਦੀਆਂ ਅਸੀਂ ਅੱਜ ਕਾਪੀਆਂ ਸਾੜਨ ਪੰਜਾਬ ਯੂਟੀ ਮੁਲਾਜ਼ਮ ਤੇ ਸਾਂਝਾ ਫਰੰਟ ਵੱਲੋਂ ਸਾੜੀਆਂ ਜਾਣਗੀਆਂ, ਉਹਦੇ ਲਈ ਇਹ ਇਕੱਤਰ ਹੋਏ ਹਾਂ। ਤੇ ਜੋ ਸਰਕਾਰ ਨੇ ਬਜਟ ਪੇਸ਼ ਕੀਤਾ ਹੈ, ਉਹ ਸਿਰਫ ਅੰਕੜਿਆਂ ਦੀ ਖੇਡ ਹੈ। ਬਜਟ ਵਿੱਚ ਜਿਹੜਾ ਆ ਮੁਲਾਜ਼ਮਾਂ ਲਈ ਕੁਝ ਵੀ ਨਹੀਂ ਹੈ, ਚਾਹੇ ਉਹ ਪੁਰਾਣੀ ਪੈਨਸ਼ਨ ਬਹਾਲੀ ਦਾ ਮੁੱਦਾ ਹੋਏ, ਚਾਹੇ ਡੀਏ ਦਾ ਹੋਏ, ਚਾਹੇ ਪੈਨਸ਼ਨਰਾਂ ਦਾ ਗੁਣਾਂਕ ਹੋਵੇ ਦੋ ਪੁਆਇੰਟ ਉਣਾਹਠ ਵਾਲਾ, ਜਾਂ ਹੋਰ ਮੁੱਦੇ ਹੋਣ, ਪੇਂਡੂ ਭੱਤਾ ਹੋਵੇ ਜਾਂ ਹੋਰ। ਮੁਲਾਜ਼ਮਾਂ ਲਈ ਜਿਹੜਾ ਆ ਉਹਨਾਂ ਦਾ ਪਟਾਰਾ ਖਾਲੀ ਹੈ। ਇੱਕ ਪਾਸੇ ਤਾਂ ਸੀਐਮ ਸਾਹਿਬ, ਵਿੱਤ ਮੰਤਰੀ ਸਾਹਿਬ ਕਹਿ ਰਹੇ ਆ ਕਿ ਸਾਡਾ ਜਿਹੜਾ ਮਾਲੀਆ ਆ ਉਹ ਬਾਹਠ ਸੌ ਚੁਰੰਜਾ ਕਰੋੜ ਤੋਂ ਦਸ ਹਜ਼ਾਰ ਦੋ ਸੌ ਕਰੋੜ ਹੋਇਆ ਹੈ, ਤੇ ਲੇਕਿਨ ਜਿਹੜਾ ਹੈ ਉਹ ਇੱਕ ਪਾਸੇ ਕਹਿ ਰਹੇ ਸਾਡਾ ਖਜ਼ਾਨਾ ਭਰਿਆ, ਦੂਜੇ ਪਾਸੇ ਮੁਲਾਜ਼ਮਾਂ ਲਈ ਜਿਹੜਾ ਹੈ ਇਹਨਾਂ ਦਾ ਖਜ਼ਾਨਾ ਖਾਲੀ ਹੈ, ਜੋ ਕਿ ਮੁਲਾਜ਼ਮਾਂ ਨਾਲ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ ਹੈ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਪੁਰਾਣੀ ਪੈਨਸ਼ਨ ਦਾ ਅਧੂਰਾ ਨੋਟੀਫਿਕੇਸ਼ਨ ਕੀਤਾ ਸੀ, ਜੋ ਕਿ ਜਿਹੜਾ ਹੈ ਉਸ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾ ਰਿਹਾ। ਇਸ ਕਰਕੇ ਸਰਕਾਰ ਇਹ ਭੁਲੇਖੇ 'ਚ ਨਾ ਰਹੇ ਕਿ ਮੁਲਾਜ਼ਮਾਂ ਦੀਆਂ ਜਿਹੜਾ ਹੈ ਮੁਲਾਜ਼ਮਾਂ ਨਾਲ ਦੀਆਂ ਵੋਟਾਂ ਨਾਲ ਕੁਝ ਫਰਕ ਨਹੀਂ ਪੈਣਾ। ਇਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਚੰਗੀ ਤਰ੍ਹਾਂ ਕਿ ਲਾਲ ਚੰਦ ਕਟਾਰੂ ਚੱਕ ਸਿਰਫ ਹਜ਼ਾਰ ਵੋਟ ਨਾਲ ਜਿੱਤਿਆ ਹੈ ਤੇ ਤੇਰਾਂ ਸੌ ਛਿਆਹਠ ਵੋਟਾਂ 'ਚੋਂ ਬਾਰਾਂ ਸੌ ਸੱਤ ਵੋਟਾਂ ਉਹਨੂੰ ਮੁਲਾਜ਼ਮਾਂ ਦੀਆਂ ਪਈਆਂ ਸਨ। ਅੱਜ ਉਹ ਸਰਪੰਚੀ ਤੋਂ ਸਿੱਧਾ ਹੀ ਮੰਤਰੀ ਬਣਿਆ ਹੈ। ਇਸ ਕਰਕੇ ਹੁਣ ਵੀ ਜੈ ਜੈਰਾਮ ਠਾਕੁਰ ਅਜੇ ਤੱਕ ਵੀ ਕਹਿੰਦਾ ਮੈਨੂੰ ਓ ਪੀ ਐਸ ਨੇ ਹਰਾਇਆ ਹੈ। ਤੇ ਬਾਕੀ ਜਿਹੜੇ ਪੈਨਸ਼ਨਰ ਸਾਥੀ ਹੈ ਸਾਡੇ, ਇਹ ਦੋ ਹਜ਼ਾਰ ਸੋਲਾਂ ਤੋਂ ਜਿਹੜੇ ਪਹਿਲੋਂ ਵਾਲੇ ਹੈ, ਰਿਟਾਇਰ ਹੋਏ ਹੈ, ਇਹਨਾਂ ਨੂੰ ਜਿਹੜਾ ਅਜੇ ਤੱਕ ਉਹ ਗੁਣਾਂਕ ਨਹੀਂ, ਪੇ ਕਮਿਸ਼ਨ ਦੀਆਂ ਤਰੁੱਟੀਆਂ ਹਨ। ਇਸ ਕਰਕੇ ਜਿਹੜਾ ਹੈ ਅਸੀਂ ਅੱਜ ਬਜਟ ਦੀਆਂ ਕਾਪੀਆਂ ਸਾੜ ਕੇ ਆਪਣਾ ਪੁਰਜ਼ੋਰ ਵਿਰੋਧ ਚੱਲ ਰਿਹਾ ਉਹ ਅਸੀਂ ਦਰਜ ਕਰਾਉਣਾ ਹੈ।
ਅੱਜ ਸਾਂਝੇ ਮੁਲਾਜ਼ਮ ਅਤੇ ਪੈਨਸ਼ਨਰ ਫਰੰਟ ਵੱਲੋਂ ਇੱਥੇ ਇਕੱਠੇ ਹੋਏ ਹਾਂ। ਬਹੁਤ ਦੇਰ ਤੋਂ ਜਦੋਂ ਇਹ ਸਰਕਾਰ ਆਈ ਸੀ, ਸਾਨੂੰ ਬੜੀ ਆਸ ਸੀ ਵੀ ਇਹ ਸਾਡੀਆਂ ਮੰਗਾਂ ਜਿਹੜੀਆਂ ਹੈ, ਕਿਉਂਕਿ ਜਦੋਂ ਅਸੀਂ ਪਹਿਲਾਂ ਧਰਨੇ ਮੁਜ਼ਾਹਰੇ ਲਾਉਂਦੇ ਸੀ, ਇਹੋ ਹੀ ਮੰਤਰੀ ਜਿਹੜੇ ਹੈ ਇਹ ਸਾਡੇ ਧਰਨਿਆਂ 'ਚ ਜਾ ਕੇ ਸਾਨੂੰ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਆਉਂਦੇ ਸਾਰ ਹੀ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਪਰ ਇਹਦੇ ਬਿਲਕੁਲ ਉਲਟ ਹੋਇਆ।
ਜੋ ਵੀ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਸੀ, ਉਹਨਾਂ ਚੋਂ ਕੋਈ ਵੀ ਜਿਹੜਾ ਹੈ ਉਹ ਪੂਰਾ ਨਹੀਂ ਕੀਤਾ ਗਿਆ। ਔਰ ਅਸੀਂ ਲਗਾਤਾਰ ਇਹਨਾਂ ਦੀ ਜਿਉਂ ਤੋਂ ਸਰਕਾਰ ਬਣੀ ਹੈ, ਬਹੁਤ ਵੱਡੇ ਵੱਡੇ ਮੁਜ਼ਾਹਰੇ ਚੰਡੀਗੜ੍ਹ 'ਚ, ਮੋਹਾਲੀ 'ਚ ਕਰ ਚੁੱਕੇ ਹਾਂ, ਮਾਰਚ ਕਰ ਚੁੱਕੇ ਹਾਂ। ਔਰ ਇਹ ਸਾਨੂੰ ਜੇ ਕਦੇ ਟਾਈਮ ਦਿੰਦੇ ਹੈ ਵੀ ਸਾਡੇ ਨਾਲ ਗੱਲਬਾਤ ਕਰੋ, ਲੇਕਿਨ ਜਿਸ ਦਿਨ ਇੱਕ ਦਿਨ ਜਿੱਦਣ ਉਹ ਟਾਈਮ ਦਿੰਦੇ, ਉਸ ਤੋਂ ਇੱਕ ਦਿਨ ਪਹਿਲਾਂ ਉਹਨੂੰ ਮੁਲਤਵੀ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇੱਕ ਕਿਸਮ ਦਾ ਸਾਡੇ ਨਾਲ ਮਜ਼ਾਕ ਕੀਤਾ ਜਾਂਦਾ ਹੈ। ਦੂਸਰੀ ਗੱਲ, ਅਸੀਂ ਪਿਛਲੀ ਸਰਕਾਰ ਨੂੰ ਤੇ ਇਹ ਗੱਲ ਕਹਿੰਦੇ ਸੀ ਕਿ ਉਹ ਜਿਹੜਾ ਖਜ਼ਾਨਾ ਮੰਤਰੀ ਹੈ ਉਹ ਖਾਲੀ ਪੀਪਾ ਹੈ। ਅਸੀਂ ਸਮਝਦੇ ਹਾਂ ਵੀ ਇਹ ਖਾਲੀ ਲਿਫਾਫਾ ਹੈ ਬੰਦ ਕੀਤਾ ਹੋਇਆ। ਜਿਹੜਾ ਹਰਪਾਲ ਚੀਮਾ ਹੈ, ਇਹਦਾ ਬਜਟ ਜੋ ਹੈ ਉਹ ਇੱਕ ਲਿਫਾਫਾ ਬੰਦ ਕਰਤਾ ਜਿਹਦੇ ਵਿੱਚ ਕੁਝ ਨਹੀਂਗਾ, ਕਿਸੇ ਵਰਗ ਵਾਸਤੇ ਵੀ ਕੁਝ ਨਹੀਂ ਰੱਖਿਆ ਗਿਆ। ਸਾਨੂੰ ਆਸ ਸੀ ਕਿ ਸਾਡੇ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਜੋ ਮੰਗਾਂ ਹਨ, ਜਿਨ੍ਹਾਂ 'ਚ ਮੁੱਖ ਤੌਰ ਤੇ ਜੋ ਹੈ ਉਹ ਪੈਨਸ਼ਨਰਾਂ ਦੀ ਇੱਕ ਮੰਗ ਹੈ ਸਿਰਫ ਕਿ ਜੋ ਛੇਵੇਂ ਤਨਖਾਹ ਕਮਿਸ਼ਨ ਨੇ ਪਾਸ ਕੀਤਾ ਹੋਇਆ ਹੈ ਕਿ ਦੋ ਪੁਆਇੰਟ ਉਣਾਹਠ ਦੇ ਗੁਣਾਂਕ ਦੇ ਨਾਲ ਇਹਨਾਂ ਦੀ ਪੈਨਸ਼ਨ ਸੋਧ ਕੀਤੀ ਜਾਵੇ, ਔਰ ਇਸ ਤੋਂ ਇਲਾਵਾ ਬਾਕੀ ਸਾਰੀਆਂ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੀਆਂ ਸਾਂਝੀਆਂ ਮੰਗਾਂ ਹਨ, ਜਿਨ੍ਹਾਂ ਦੇ ਵਿੱਚ ਸਾਡਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਜੂਨ ਇੱਕੀ ਤੱਕ ਦਾ ਜਿਹੜਾ ਬਕਾਇਆ ਹੈ। ਇਹਨਾਂ ਨੇ ਕਿੱਡੀ ਹਾਸੋਹੀਣੀ ਗੱਲ ਕੀਤੀ। ਅੱਜ ਤੱਕ ਕਿਤੇ ਪਿੱਛੇ ਨੂੰ ਸੌ ਸਾਲ ਤੱਕ ਵੀ ਖਿਆਲ ਮਾਰ ਕੇ ਦੇਖ ਲਓ, ਕਦੇ ਕਿਸੇ ਸਰਕਾਰ ਨੇ ਇੱਦਾਂ ਨਹੀਂ ਕੀਤਾ ਕਿ ਕੋਈ ਜਿਹੜਾ ਕਿਸਾ ਕਿਸੇ ਵਰਗ ਦਾ ਜੋ ਮਤਲਬ ਬਕਾਇਆ ਹੈ ਉਹਨੂੰ ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇ। ਇਹ ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਇਸ ਜਿਹੜਾ ਆਰਡਰ ਹੈ ਉਹਨੂੰ ਅਮੈਂਡ ਕਰਕੇ ਇੱਕ ਮੁਸ਼ਤ ਸਾਰੇ ਮੁਲਾਜ਼ਮਾਂ ਔਰ ਪੈਨਸ਼ਨਰਾਂ ਨੂੰ ਜਿਹੜਾ ਹੈ ਉਹ ਡੀਏ ਦਿੱਤਾ, ਜੋ ਹੈ ਬਕਾਇਆ ਉਹ ਦਿੱਤਾ ਜਾਵੇ। ਜਿਹੜੀਆਂ ਸਾਡੀਆਂ ਡੀਏ ਦੀਆਂ ਕਿਸ਼ਤਾਂ ਬਕਾਇਆ ਉਹ ਫੌਰੀ ਤੌਰ ਤੇ ਰਿਲੀਜ਼ ਕੀਤੀਆਂ ਜਾਣ, ਔਰ ਨਾਲ ਹੀ ਡੀਏ ਦਾ ਜਿਹੜਾ ਪਿਛਲਾ ਬਕਾਇਆ ਵੀ ਹੈ ਔਰ ਜਿਹੜੀਆਂ ਇਹ ਸਾਡੀਆਂ ਕਿਸ਼ਤਾਂ ਜਿਹੜੀਆਂ ਡਿਊ ਹਨ, ਇਹਨਾਂ ਦਾ ਸਾਰਿਆਂ ਦਾ ਬਕਾਇਆ ਜਿਹੜਾ ਉਹ ਯਕਮੁਸ਼ਤ ਦਿੱਤਾ ਜਾਵੇ। ਔਰ ਉਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਸਾਡੇ ਜਿਹੜੇ ਮੁਲਾਜ਼ਮ ਹਨ ਉਹਨਾਂ ਦੇ ਨਾਲ ਜਿਹੜੀ ਇੱਕ ਬਹੁਤ ਵੱਡੀ ਵਧੀਕੀ ਹੈ ਕਿ ਇਹਨਾਂ ਨੇ ਇੱਕ ਆਰਡਰ ਤੇ ਕਰ ਦਿੱਤਾ ਵੀ ਪੁਰਾਣੀ ਪੈਨਸ਼ਨ ਜਿਹੜੀ ਆ ਉਹਨੂੰ ਅਸੀਂ ਲਾਗੂ ਕਰਾਂਗੇ, ਲੇਕਿਨ ਉਹ ਇੱਕ ਕਾਗਜ਼ੀ ਰਹਿ ਗਿਆ ਆਰਡਰ, ਉਹਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਸਾਡੀ ਇਹ ਮੰਗ ਹੈ, ਪ੍ਰਮੁੱਖ ਮੰਗਾਂ ਦੇ ਵਿੱਚ ਇਹ ਮੰਗ ਹੈ ਕਿ ਜਿੰਨੇ ਵੀ ਮੁਲਾਜ਼ਮ ਹਨ ਜਿਹੜੇ ਇੱਕ ਇੱਕ ਚਾਰ ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਸਾਰਿਆਂ ਦੇ ਉੱਤੇ ਪੁਰਾਣੀ ਪੈਨਸ਼ਨ ਜਿਹੜੀ ਹੈ ਉਹਦਾ ਫਾਰਮੂਲਾ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ। ਔਰ ਇਸ ਤਰ੍ਹਾਂ ਦੇ ਨਾਲ ਸਾਰੇ ਜਿਹੜੇ ਮੁਲਾਜ਼ਮਾਂ ਦੀਆਂ ਜੋ ਮੰਗਾਂ ਹਨ ਉਹਨਾਂ ਦੇ ਵਾਸਤੇ ਫੌਰੀ ਤੌਰ ਤੇ ਅਸੀਂ ਹੁਣ ਇਹ ਵੀ ਚਾਹੁੰਦੇ ਹਾਂ ਕਿ ਕਿਸੇ ਸਬ ਕਮੇਟੀ ਦੇ ਨਾਲ ਅਸੀਂ ਗੱਲ ਕਰਨ ਨੂੰ ਤਿਆਰ ਨਹੀਂ।
ਜਿਹੜਾ ਮੁੱਖ ਮੰਤਰੀ ਆ, ਉਹ ਸਾਡੇ ਨੂੰ ਟਾਈਮ ਦੇਵੇ ਔਰ ਉਹ ਸਾਡੇ ਨਾਲ ਗੱਲ ਕਰੇ, ਕਿਉਂਕਿ ਕਿਸੇ ਵੀ ਮੰਤਰੀ ਕੋਲ ਕੋਈ ਅਖਤਿਆਰ ਨਹੀਂ ਵੀ ਉਹ ਕੋਈ ਫੈਸਲਾ ਜਿਹੜਾ ਉਹ ਕਰ ਸਕੇ। ਇਸ ਕਰਕੇ ਮੁੱਖ ਮੰਤਰੀ ਜਿਹੜਾ ਹੈ ਉਹ ਟਾਈਮ ਦੇਵੇ। ਔਰ ਮੇਨ ਗੱਲ ਇੱਕ ਹੋਰ ਹੈ ਕਿ ਤਿੰਨ ਸਤੰਬਰ ਨੂੰ ਸਾਡੇ ਅਸੀਂ ਗਏ, ਜਦੋਂ ਮਾਰਚ ਕਰਨ ਵਾਸਤੇ ਗਏ ਸੀ, ਸਾਡੇ ਜਿਹੜੀ ਸਟੇਟ ਲੀਡਰਸ਼ਿਪ ਹੈ ਉਹਦੇ ਉੱਤੇ ਜਿਹੜੇ ਪਰਚੇ ਗਲਤ ਤੌਰ ਤੇ ਦਰਜ ਕੀਤੇ ਗਏ, ਉਹ ਪਰਚੇ ਫੌਰੀ ਤੌਰ ਤੇ ਰੱਦ ਕੀਤੇ ਜਾਣ, ਕਿਉਂਕਿ ਅਸੀਂ ਕੋਈ ਖੁਸ਼ੀ ਨਾਲ ਨਹੀਂ ਉੱਥੇ ਜਾਂਦੇ ਚੰਡੀਗੜ੍ਹ, ਅਸੀਂ ਮਜਬੂਰੀ 'ਚ ਜਾਂਦੇ ਹਾਂ। ਔਰ ਦੂਸਰੀ ਗੱਲ, ਅਸੀਂ ਕੋਈ ਟ੍ਰੈਫਿਕ ਜਾਮ ਨਹੀਂ ਕੀਤੀ, ਟ੍ਰੈਫਿਕ ਜਿਹੜੀ ਆ ਉਹ ਪੁਲਿਸ ਨੇ ਕੀਤੀ ਆ, ਜਿਨ੍ਹਾਂ ਨੇ ਬੈਰੀਕੇਡ ਲਾ ਕੇ ਤੇ ਉਸ ਟ੍ਰੈਫਿਕ ਨੂੰ ਰੋਕਿਆ। ਸਾਡਾ ਉਹਦੇ 'ਚ ਕੋਈ ਦੋਸ਼ ਨਹੀਂ। ਇਸ ਕਰਕੇ ਉਹ ਜਿਹੜੇ ਹੈ ਸਾਰਾ ਜਿਹੜਾ ਹੈ ਉਹ ਕੇਸ ਜਿਹੜੇ ਆ ਉਹ ਰੱਦ ਕੀਤੇ ਜਾਣ। ਤੇ ਇਸ ਤਰ੍ਹਾਂ ਦੇ ਨਾਲ ਅੱਜ ਅਸੀਂ ਜਿਹੜਾ ਇਹ ਬਜਟ ਹੈ, ਇਸ ਦੇ ਵਿੱਚ ਕੁਛ ਵੀ ਕਿਸੇ ਵਾਸਤੇ ਨਹੀਂ ਰੱਖਿਆ ਗਿਆ ਔਰ ਮੁਲਾਜ਼ਮਾਂ ਵਾਸਤੇ ਖਾਸ ਕਰਕੇ ਕੁਛ ਨਹੀਂ ਰੱਖਿਆ ਗਿਆ। ਅਸੀਂ ਇਸ ਬਜਟ ਦੀਆਂ ਕਾਪੀਆਂ ਅੱਜ ਫੂਕ ਕੇ ਆਪਣਾ ਰੋਸ ਜਿਹੜਾ ਪ੍ਰਗਟ ਕਰਾਂਗੇ ਔਰ ਸਰਕਾਰ ਨੂੰ ਇਹ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਭੁਲੇਖੇ 'ਚ ਨਾ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਐਨ ਨਕਾਰ ਕੇ ਰੱਖ ਦਿੱਤਾ, ਅਸੀਂ ਬਿਲਕੁਲ ਸਫਾਇਆ ਕਰ ਦਿਆਂਗੇ, ਇਹਨਾਂ ਦੀਆਂ ਨੌ ਸੀਟਾਂ ਵੀ ਨਹੀਂ ਆਉਣ ਦਿਆਂਗੇ। ਅਸੀਂ ਹਰ ਹਲਕੇ ਦੇ ਵਿੱਚ ਮੁਲਾਜ਼ਮਾਂ ਨੂੰ ਪਿੰਡ ਵੰਡੇ ਜਾਣਗੇ, ਉਸ ਪਿੰਡਾਂ ਦੇ ਵਿੱਚ ਮੁਲਾਜ਼ਮ ਔਰ ਪੈਨਸ਼ਨਰ ਜਾ ਕੇ ਲੋਕਾਂ ਨੂੰ ਸਮਝਾਉਣਗੇ ਕਿ ਕਿਸ ਤਰ੍ਹਾਂ ਇਹ ਸਰਕਾਰ ਜਿਹੜੀ ਹੈ ਸਾਡੇ ਨਾਲ ਫਰਾਡ ਕਰ ਰਹੀ ਹੈ, ਔਰ ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਹਰਾ ਕੇ ਐਨ ਸਫਾਇਆ ਇਹਨਾਂ ਦਾ ਕਰ ਦਿਆਂਗੇ। ਇਹ ਸਾਡੀ ਚੇਤਾਵਨੀ ਹੈ ਸਰਕਾਰ ਨੂੰ। ਧੰਨਵਾਦ।